ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੈਨਲ ਲਈ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨਾਲ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ।
ਚਲੋ ਬਣਾ ਲਓ।
ਲੈ ਭਾਈ, ਉਹ ਆਉਂਦੀ ਰੋਟੀ, ਉਹ ਲਾਣੇ ਆ ਮੈਡਮ ਨੂੰ। ਆ ਜਾ ਭਾਈ। ਵਾਈਟ ਸੂਟ ਦਿਖਾ ਲੇਡੀ ਦੇ।
ਕਰਨੀ ਆ ਵੀਰ ਜੀ ਰੋਲ।
ਕਰਨੀ ਹੈ।
ਉਹ ਐ ਨਹੀਂ ਕਰਨੇ ਜਿਹਨੂੰ ਚੜਾ ਦਿੰਦੇ ਤੁਸੀਂ।
ਹੈਗੇ ਆ।
ਇਹਨੇ ਇਦਾਂ ਨਹੀਂ ਕਰਨਾ ਕੋਈ ਜਸ਼ਨ ਦੱਸ ਕਿੱਦਾਂ ਕਰਨੇ ਨੇ, ਸਮਝਾ ਮਾੜਾ ਜਿਹਾ।
ਆ ਜੀ।
ਉਹ ਨਾਲ ਦੇ ਦੇ ਇੱਧਰ ਦੇ
ਕਿਸ ਤਰ੍ਹਾਂ ਇਹ ਸੂਟ?
ਆ 700 ਦਾ ਸੂਟ ਹੈ ਜੀ, ਚਿਕਨ ਦਾ।
ਦਿਖਾਓ ਸੂਟ ਵਾਈਟ।
ਜਾ ਲੈ ਅੱਗੇ।
ਮੈਮ, ਇਹ ਦੱਸ ਦਿਓ ਵੀ ਜਿੱਥੇ ਨਹੀਂ ਲਾਈਨਿੰਗ ਲੱਗਦੀ ਹੋਵੇ। ਇੱਕ ਤਾਂ ਮੈਮ ਇਹ ਆ, ਇੱਥੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਠੀਕ ਹੈ, ਤੇ ਇੱਕ ਹੋਰ ਆ, ਉਹ ਥੋੜ੍ਹੀ
ਇੱਕ ਹਾਂ।
ਕਰਦੇ ਆ ਕਿਹਦਾ ਕਰਦੇ।
ਇਹ ਥੋੜੀ ਆਫ ਵਾਈਟ ਜਿਹੀ ਜਿੱਦਾਂ ਆਹ ਚੀਜ਼ ਆ। ਆਹ ਦੇਖ ਲਓ।
ਓਨਲੀ ਸ਼ਰਟਸ ਲੈਣੇ ਆ ਮੈंने ਨਾ।
ਹਾਂਜੀ, ਸ਼ਰਟ ਲੈ ਲਓ ਚਾਹੇ।
ਮੇਰਾ ਫੋਨ ਚਾਰਜ ਤੇ ਵੀ ਬਣੇ।
ਆਹ ਦੇਖੋ, ਇੱਕ ਮੈਮ ਇਹ ਆ,
ਉਹ ਦੁਕਾਨ ਵਾਲੇ ਫੋਨ ਤੇ ਫੋਨ ਲਾ ਦੇ।
ਆਹ ਦਿਖਾਤੀ ਨਹੀਂ। ਇੱਕ ਮੈਮ ਆਹ ਦੇਖੋ, ਇੱਥੇ ਲਾਈਨਿੰਗ ਲਾਉਣ ਦੀ ਲੋੜ ਨਹੀਂ। ਆਹ ਦੇਖੋ, ਨਾ ਹੱਥ ਲੱਗ
ਦੇਖਿਓ। 0.1।
ਹੂੰ।
ਆ ਦੇਖਿਓ।
ਵੈਸੇ ਆਹ ਠੀਕ ਆ ਮੈਮ, ਕੱਪੜਾ ਆ ਵੀ ਸੋਹਣਾ।
ਇਹ ਨਹੀਂ ਹੈ।
3.25 ਮੀਟਰ ਦੇ ਲਾਸਟ ਚ।
ਇੱਕ ਸਾਰੇ ਮੈਮ, ਇਹ ਸਾਰੇ ਲਾਈਨਿੰਗ ਵਾਲੇ ਆ।
3.25।
ਅੱਛਾ ਜੀ।
ਇਹ ਦਿਖਾ ਦਾਂ? ਇੱਕ ਹੋਰ ਆ, ਉਹ ਦਿਖਾ ਦਿੰਦੀ ਤੁਹਾਨੂੰ।
ਮੈਡਮ, 5 ਮੀਟਰ ਹੀ ਹੈ।
ਇਹ ਥੋੜੀ ਆਫ ਵਾਈਟ ਵੀ ਆ, ਦੇਖੋ, ਕਰੀਮ ਟਾਈਪ ਜੀ ਨਾ, ਆਫ ਵਾਈਟ ਇੱਦਾਂ।
ਹਾਂ, ਦੋ ਹੀ ਠੀਕ ਲੱਗੇ ਆ।
ਆ ਪੀਸਾਂ ਦੇ
ਇੱਕ ਮੈਮ ਇਹ ਆ ਥੋੜਾ।
ਸਰਵਰ ਰੱਖਿਓ।
ਦਿਖਾ ਦਾਂ ਖੋਲ ਕੇ?
ਦਿਖਾ ਦਿਓ।
ਮੈਮ,
ਨਹੀਂ,
ਦੇਖੋ
ਕੱਲੀ ਸ਼ਰਟ ਹੀ ਬਣਵਾਉਣੀ।
ਕੱਲੀ ਸ਼ਰਟ ਮੈਮ, ਆਹ ਵਧੀਆ ਜਿਹੜਾ ਮੈਂ ਫਸਟ ਦਿਖਾਇਆ ਸੀ ਮੈਮ।
ਦੋ ਸ਼ਰਟਸ ਬਣਾਉਣੇ, ਇੱਕ ਇਹ ਸ਼ਰਟ ਇਹ ਕਰ ਲੈਣੀ, ਇੱਕ ਇਹ ਸ਼ਰਟ ਕਰ ਲੈਣੀ।
ਹੋਰ ਜਿਵੇਂ
ਤੇ ਮੈਮ ਇਹ ਆ ਦੇਖਿਓ।
ਇਹ ਧੋਏ ਤੋਂ ਕੱਪੜਾ ਸੁੱਕ ਤਾਂ ਨਹੀਂ?
ਕੁਛ ਨਹੀਂ ਹੁੰਦਾ ਹੈਗੇ, ਵਾਸ਼ ਤੋਂ ਬਾਅਦ ਰਫ ਹੋ ਜਾਏਗਾ।
ਨਹੀਂ ਨਹੀਂ ਵੀਰੇ, ਬਸ ਸਵਾਨ ਤੋਂ ਪਹਿਲਾਂ ਨਾ ਤੁਸੀਂ ਪਾਣੀ 'ਚ ਪਾ ਕੇ ਕੱਢ ਲਿਓ ਇੱਕ ਵਾਰੀ।
ਪਤਾ ਕੀ ਹੈ, ਮਤਲਬ ਆਪਾਂ ਵਾਸ਼ ਕਰਕੇ ਜਦੋਂ ਸਟਿਚ ਕਰਵਾਉਂਦੇ ਹਾਂ, ਉਹਦੇ ਬਾਅਦ ਧੋਂਦੇ ਹਾਂ।
ਨਹੀਂ, ਇਹ ਜ਼ਿਆਦਾ ਪਤਲਾ ਹੈ, ਕਿਉਂਕਿ
ਉਹ ਠੀਕ ਹੈ ਮੈਮ।
ਤੋਂ ਪਹਿਲਾਂ ਧੋ ਲਓ ਵੀਰੇ।
ਡੇਲੀ ਵੇਅਰ ਜੇ ਯੂਜ਼ ਕਰਨਾ ਹੈ ਨਾ ਫਿਰ।
ਡੇਲੀ ਵੇਅਰ ਲਈ ਤਾਂ
ਸਟਿਚ ਕਰਾਉਣ ਤੋਂ ਪਹਿਲਾਂ ਇੱਕ ਵਾਰ ਵਾਸ਼ ਕਰ
ਅਸੀਂ ਆਪਦੀ ਵੀ ਸਵਾਉਂਦੇ
ਜਿਵੇਂ ਆਫਿਸ
ਲਓ।
ਨੇ ਜੀ।
ਲਈ।
ਨਹੀਂ, ਉਹ ਤਾਂ ਵਾਸ਼ ਹੋ ਜੂਗੀ ਬਾਅਦ ਚ, ਸਾਬਣ ਨਾਲ ਧੋਂਦੇ ਆ ਨਾ, ਸਰਫ ਨਾਲ ਉਹ ਸੁੱਕ ਹੀ ਜਾਂਦਾ ਹੈ।
ਨਹੀਂ, ਬਾਅਦ ਚ ਕੁਛ ਨਹੀਂ ਹੁੰਦਾ ਹੈਗਾ।
ਭਾਜੀ, ਜੇ ਮਰਜ਼ੀ ਧੋ ਪਹਿਲਾਂ ਪਾਣੀ ਭਿਉਂ ਕੇ ਤੇਰਾ ਰੱਖ ਲਓ, ਥੋੜੀ ਦੇਰ ਭਿੱਜੇ ਰਹਿਣ ਦਿਓ ਕੱਪੜੇ ਨੂੰ, ਬਾਅਦ 'ਚ ਪਾ ਕੇ ਕੁਛ ਵੀ ਨਹੀਂ।
ਠੀਕ ਆ।
ਕਾਹਨੂੰ?
ਉਹ ਕਲਰ ਠੀਕ ਆ, ਉਹ ਵੀ ਠੀਕ ਆ।
ਆਹ ਵਾਲਾ ਠੀਕ ਹੈ, ਨੀਚੇ ਵਾਲਾ ਲੱਗ ਰਿਹਾ। ਇਹ ਕੁਛ ਹੋਰ ਜਿਹਾ ਲੱਗ ਰਿਹਾ।
ਕਲਰ ਤਾਂ ਹੀ ਨਹੀਂ। ਹੂੰ। ਉਹ ਕਲਰ ਵੀ ਸੋਹਣਾ।
ਹਾਂ, ਇਹ ਮੈਨੂੰ ਪਸੰਦ ਹੈ। ਇਹਦੇ ਚ ਆ ਮੋਟਾ ਸਟੱਫ ਹੈ ਜਿਵੇਂ ਇਹ ਵਾਲਾ।
ਮੋਟਾ ਨਹੀਂ, ਕਿਹੜਾ?
ਇਹਦੇ ਸਟੱਫ ਠੀਕ ਲੱਗ ਰਿਹਾ ਮੈਨੂੰ, ਸਟੱਫ ਨਾ।
ਉਹ ਵੀ ਵਧੀਆ ਹਲਕਾ ਕੱਪੜਾ, ਪਤਲਾ ਜਿਹਾ ਦੇਖਣ 'ਚ ਲੱਗਦਾ ਮੋਟਾ।
ਠੀਕ ਲੱਗੇਗਾ।
ਉਹ ਸਟਿਚ ਕਰ।
ਆਹ ਦੇਖੋ, ਆਹ ਵਾਲੀ ਨੀਚੇ।
ਕਿਹੜੀ ਆ? ਉਹ ਵੀ ਸੋਹਣੀ ਲੱਗੂਗੀ ਨਾ।
ਪਰ ਤੁਹਾਡੇ ਕੋਲ ਮੈਨੂੰ ਲੱਗਦਾ ਆਹ ਜ਼ਿਆਦਾ ਕਲਰ, ਬਟ ਵੈਸੇ ਇਹ ਲੈ ਲੈਣਾ ਬਟ।
ਮੈਮ ਆਹ ਰੱਖ ਦੀ ਇੱਧਰ।
ਨਹੀਂ ਨਹੀਂ, ਲੈਣੇ ਲੈਣੇ, 2 ਮਿੰਟ।
ਅੱਛਾ।
ਹੂੰ ਇੱਕ ਆਹ ਕਰਾ ਲਓ, ਇੱਕ ਫਿਰ ਆਹ ਕਰਾ ਲਓ, ਦੇਖ ਲਓ।
ਪਰ ਆਹ ਰਹਿਣ ਦਿੰਦੇ ਆ ਨਾ।
ਕਿਹੜੀ?
ਹੂੰ।
ਇਹ ਵਾਲੀ ਠੀਕ ਲੱਗ ਰਹੀ ਹੈ ਇਹ ਵੀ।
ਵਾਈਟ ਆ ਰਹੇ ਹਨ।
ਆਹ ਤਾਂ ਮੈਨੂੰ ਥੋੜਾ ਹੋਰ ਕਲਰ ਲੱਗ ਰਿਹਾ, ਜਿਵੇਂ ਸੂਟ ਟਾਈਪ ਹੁੰਦਾ ਨਾ।
ਆਹ ਰਹਿਣ ਦਿੰਦੇ।
ਅੱਛਾ, ਇਹ ਠੀਕ ਲੱਗ ਰਿਹਾ।
ਤੇ
ਕਿਸ ਤਰ੍ਹਾਂ ਕਹਿ ਰਹੇ ਹੋ?
200 ਰੁਪਏ।
ਸ਼ਰਟ ਹੈ, ਠੀਕ ਹੈ, ਕਰਾ ਲਓ।
ਕੋਈ ਨਹੀਂ, ਨਹੀਂ।
20 ਰੁਪਏ ਨਹੀਂ ਦੇ ਸਕਦੇ।
ਉਧਰ ਵੀ ਪਈ।
ਉਹ ਤਾਂ ਕਿਸੇ ਨਾਲ ਵੀ ਲਾ ਲਓ, ਉਹ ਕਿਸੇ ਨਾਲ ਵੀ ਲਾ ਲਓ ਜੀ। ਹਾਂਜੀ ਹਾਂਜੀ।
ਨਹੀਂ, ਕਹਿੰਦੀ ਚੈੱਕ ਸ਼ਰਟਾਂ ਸਾਰੀਆਂ ਜੈਂਟਸ, ਉੱਧਰ ਲੇਡੀਜ਼ ਨੇ। ਹਾਂ, ਪੱਗਾਂ ਆ ਗਈਆਂ। ਚੈੱਕ ਬੜੇ ਘੈਂਟ ਨੇ ਬਾਈ ਦੁਕਾਨ 'ਚ।
ਇਹ ਵਾਲੇ ਤੋਂ।
ਆ ਗ੍ਰੀਨ ਵੀ ਸੋਹਣਾ ਲੱਗ ਰਿਹਾ ਨਾ, ਗ੍ਰੀਨ ਦੇ ਨੀਚੇ ਜਿਹੜਾ ਉੱਪਰ ਹੈ ਨਾ,
ਹੂੰ ਕਿਹੜਾ ਇਹ ਵਾਲਾ ਹੈ?
ਨੀਚੇ। ਇਹ ਕਿਸ ਦਾ?
ਇਹ ਕਿੰਨੇ ਵਾਲਾ ਵੀਰੇ?
ਗੂੜਾ ਦੇਖੋ ਜੀ ਫਿਰ ਕਿਹੜਾ ਲੈਣਾ।
ਵੀਰੇ, ਆ ਕੁਰਤਾ ਪਜਾਮਾ ਕਿੰਨੇ ਵਾਲਾ?
ਕਿਹੜੇ ਵਾਲਾ?
ਆਹੀ ਕਹਿ ਰਿਹਾ ਨਾ।
ਮਤਲਬ ਕਿੰਨੇ ਕਿੰਨੇ ਦੇ ਨੇ?
ਦੋ ਪ੍ਰਕਾਰ ਦੇ ਨੇ, ਦੋਨਾਂ ਦਾ ਰੇਟ ਦੱਸ ਦਿਓ।
ਜਿਹੜੇ ਚੈੱਕ ਵਾਲੇ ਨੇ ਆ 500 ਦਾ।
ਅੱਛਾ।
ਜਿਹੜੇ ਦੂਜੇ ਵਾਲੇ ਨੇ ਸੈਲਫ ਜਿਹਾ ਕਹਿੰਦੇ ਨੇ ਆ, ਉਹ 350।
ਹਾਂਜੀ। ਹਾਂਜੀ ਹਾਂਜੀ। ਜਿਹੜੇ ਤਾਂ ਜਿਵੇਂ ਚੈੱਕ ਵਾਲੇ ਨੇ, ਇਹ ਹੈਗੇ ਕੀ ਕਹਿੰਦੇ ਨੇ 500 ਦੇ।
ਆਹ ਕਿੰਨੇ ਦਾ? ਇਹ ਵਾਈਟ।
ਆਹ ਚਿੱਟੇ ਵਾਲੇ 500 ਦੇ।
ਆ 500। ਜਿਹੜਾ ਚੈੱਕ ਵਾਲਾ 500, ਜਿਹੜਾ ਦੂਜਾ ਉਹ 350।
ਕਿਹਦੇ ਵਾਸਤੇ ਲੈਣਾ?
ਹਾਂ, ਡੈਡੀ ਵੇਖੋ।
ਚਿੱਟਾ ਨਹੀਂ ਪਾਉਣਾ
ਇਹ ਦੋਨੋਂ ਲੈ ਲਓ।
ਵਾਧੂ ਪੈਂਟ।
ਕਿੰਨਾ ਕਿੰਨਾ ਕੀਤਾ?
ਲਾਈਨਿੰਗ ਦੇ ਵਿੱਚ ਕੁਛ ਹੋਰ ਹੈ।
ਉਹੀ ਆ ਜਾਣਾ ਗ੍ਰੀਨ।
ਚਲੋ ਵੀ ਹੋ ਗਿਆ।
ਕਿਹੜਾ ਜੀ?
ਕਿੰਨੇ ਹੋ ਗਏ ਜੀ ਆਪਣੇ?
ਤੁਹਾਡੇ ਭਾਈ 700 900 ਹੋ ਗਏ।
ਠੀਕ ਹੈ ਭਾਈ, ਕਹਿੰਦੇ ਇੱਕ ਸ਼ਰਟ ਲਿੱਤੀ ਹੈ ਤੇ ਇੱਕ ਬਾਈ ਦੀ ਸ਼ਰਟ।
ਹੈ ਜੀ। ਹਾਂਜੀ, ਇਹ ਰੰਗ ਥੋੜਾ ਜਿਹਾ ਉਹਦਾ।
ਇਹ ਦੁਪੱਟੇ ਕਿਸ ਰੇਂਜ 'ਚ ਹੈ?
ਰੰਗ, ਹਾਂਜੀ, 100 ਰੁਪਏ। ਰੰਗ ਉਹ ਹੀ ਫੋਟੋ ਕੋਲ ਲਾਈਟ ਜੀ ਆ ਗਿਆ।
ਮੌਸਮ ਕਹਿੰਦੇ ਪੂਰਾ ਵੀ ਮੀਂਹ ਵਾਲਾ ਹੋਇਆ ਪਿਆ। ਅਰਬਨ ਸਟੇਟ ਹੋਲਸੇਲ ਹੀ ਆ, ਭਾਊਆਂ ਦੀ ਹੱਟੀ, ਹੋਲਸੇਲ ਰੇਟ, ਕੱਪੜੇ ਦੀ ਭਾਰੀ ਸੇਲ, 250, 300, 400 ਭਾਈ। ਠੀਕ ਹੈ, ਚਲਿਏ ਬਾਈ।
ਚਲੋ,
ਲੈ ਫੜ।
Thank you.
Welcome ਜੀ, welcome. ਪਰ ਹੱਥ ਲਾਓ।
ਕਿਉਂ?
ਹੋਰ ਤਾਂ ਹੀ thank you ਹੁੰਦਾ। ਚਰਨ ਛੋਹ ਕਰਦੇ ਆ ਪਤੀ ਦੇਵ ਦੇ, ਪਤੀ ਪਰਮੇਸ਼ਵਰ ਹੁੰਦਾ।
ਘਰ ਜਾ ਕੇ ਛੂਵਾਂਗੀ, ਬਾਹਰ ਨਹੀਂ ਛੂਈ ਤੇ ਨਜ਼ਰ ਲੱਗ ਜਾਂਦੀ।
ਆਹੋ ਆਹੋ। ਚਲੋ ਭਾਈ, ਉੱਥੇ ਪਸੰਦ ਨਹੀਂ ਆਏ, ਹੁਣ ਇੱਥੇ ਆਏ ਆ। ਇਹਦੇ ਇੱਥੋਂ ਵੇਖਣ ਉਹਦੇ ਤੇ ਘੁਮਾਣਾ ਕਰੀ ਜਾਂਦੇ ਆ। ਉਹ ਟੋਪ ਲਈ ਫਿਰਦਾ ਅੰਦਰ ਅੰਦਰ। ਲੈ ਭਾਈ, ਇੱਥੇ ਦੇਖ ਲਾਂਗੇ, ਪਸੰਦ ਆਇਆ ਕੋਈ। ਇਹਦਾ ਨੇਵੀ ਬਲੂ ਆ ਗਿਆ।
ਇਹ ਵੀ ਜ਼ਿਆਦਾ ਨਹੀਂ ਦਿਖਾਇਓ। ਇਹ ਕਿਸ ਤੋਂ ਲਾਈਟ ਹੋਏਗਾ ਕੁਛ? ਕੱਪੜਾ ਦਾ ਕੋਟਨ ਦਾ ਸਟੱਫ ਨਹੀਂ ਹੈ।
ਕੋਟਨ ਹੈ।
ਇਹ ਕੋਟਨ ਨਹੀਂ ਹੈ।
ਉਹ ਟੈਰੀਕਾਟ ਆ।
ਇਹ ਰੰਗ ਪੇਂਟ ਹੋ ਜੂਗਾ ਇਹਦਾ ਕਲਰ।
ਮੈਨੂੰ ਨਹੀਂ ਵਧੀਆ। ਇਹ ਕਿਸ ਤਰ੍ਹਾਂ ਵੈਸੇ?
ਕਿੰਨੇ ਮੀਟਰ ਹੈ?
2.5 ਮੀਟਰ ਹੀ ਹੈ।
225। ਮੈਂ ਕਹਿੰਦੇ ਬਾੜੇ ਚੱਲਾਂ ਘੁੰਮਣ ਸ਼ਾਮ ਨੂੰ। ਮੈਂ ਕਿਹਾ ਚਲੋ ਭਾਈ।
ਨਿੰਬੂ ਲਾਵਾਂ ਇਹਦਾ ਸਿਰਫ ਇੱਕ ਜਸਟ ਉਹ ਹੈ। ਹਾਂ, ਵਧੀਆ ਕੀਤਾ ਤੁਸੀਂ ਤੇ ਉੱਪਰ ਪਾ ਕੇ ਨਾ ਸਪਰੇਅ ਕੀਤੀ।
ਇਹ ਆਪਣਾ ਹੈ ਪਲਾਟ ਬਾਈ, ਬਾਹਲਾ ਵੱਡਾ ਪਲਾਟ ਆ ਕਿ ਨਹੀਂ?
ਹਾਂ, ਕੀ ਹੈ?
ਕਬਾੜ ਆ। ਆਹ ਆਪਣੇ ਇੱਟਾਂ ਪਈਆਂ, ਘਰ ਢਾਇਆ ਸੀ ਪਹਿਲਾਂ, ਕੰਧ ਕਰੀ ਸੀ, ਉਹਦੀਆਂ ਇੱਟਾਂ ਨੇ। ਮੰਮੀ ਨੂੰ ਫੋਨ ਕਰ, ਪਰ ਚਾਬੀ ਆਪਾਂ ਲੈ ਕੇ ਨਹੀਂ ਆਏ।
ਇੱਕ ਬੈਂਗਣ ਨਹੀਂ ਗਿਆ।
ਮੈਂ ਪਾਣੀ ਪਾਣਾ ਪੇਡਿਆਂ 'ਚ।
ਚੱਲ ਗਿਆ ਨਾ।
ਇੱਕੋ ਬੈਂਗਣੀ ਲੱਗ ਰਹੀ ਹੈ ਪਰ ਆ ਮਿਰਚ।
ਦੋ ਲੱਗ ਗਏ ਆ।
ਹਾਂ,
ਦੋ।
ਆ ਇੱਕੋ ਲੱਗ ਰਹੀ ਬੈਂਗਣੀ।
ਹਾਂ, ਆ ਚੀਕੂ ਲੱਗ ਗਏ ਕਿ ਆੜੂ ਲੱਗੇ ਆ?
ਆੜੂ ਆ, ਆੜੂ ਬਦਾਮ ਹੈ।
ਹੈਂ? ਲੱਗ ਗਏ ਨਾ? ਨਹੀਂ ਜੀ।
ਭੰਨ ਕੇ ਦੇਖੋ, ਚੀਜ਼ ਨਿਕਲੀ ਦੇਖੀ ਵਿੱਚ ਦੇ।
ਨਹੀਂ ਜੀ, ਉਹਦੀ ਹੋਰ ਤਰ੍ਹਾਂ ਸੀਗੀ ਸ਼ੇਪ।
ਦੇਖਣੀ ਆ ਤੂੰ?
ਉਹ ਬਦਾਮ ਹੀ ਸੀਗੇ, ਇਹ ਆੜੂ ਹੀ ਆ।
ਅੱਛਾ ਜੀ।
ਹਾਂਜੀ, ਇਹ ਲੱਗ ਗਿਆ ਫਲ, ਇਸ ਵਾਰੀ ਲੱਗਿਆ ਨਾ।
ਹੂੰ।
ਮੈਂ ਤੁਹਾਨੂੰ ਕਿਹਾ ਸੀ ਫਲ ਲੈ ਕੇ ਆਓ। ਦੇਖੀ ਮਿੰਟੋ ਮਿੰਟ ਹੀ।
ਉਹ ਪੁਦੀਨਾ ਚੱਲਿਆ ਨਹੀਂ ਹੈ ਨਾ।
ਕਿੱਥੇ ਆ? ਪਹਿਲਾਂ ਬੜਾ ਸੋਹਣਾ ਹੋ ਗਿਆ ਸੀਗਾ, ਪਾਣੀ ਪੂਣੀ ਪੈਂਦਾ ਡੇਲੀ ਨਾ, ਫਿਰ ਵਧੀਆ ਰਹਿਣਾ। ਜਿਹੜੇ ਉਹਦੇ ਨਾਲ ਬਹੁਤ ਜ਼ਿਆਦਾ ਫਾਸਟ ਹੁੰਦੀ ਹੈ ਹਰ ਚੀਜ਼।
ਹੂੰ।
ਬੈਂਗਣੀ ਮੈਨੂੰ ਲੱਗਦਾ ਤਿੰਨ ਦੋ ਲੱਗੀਆਂ।
ਹਾਂ।
ਕਰਿਓ ਮੰਮੀ ਨੂੰ ਫੋਨ।
ਲਓ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ। ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡਾ ਜੋ ਨੋਟੀਫਿਕੇਸ਼ਨ ਹੈ ਵੀਡੀਓ ਦਾ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਤੇ ਕਰਦੇ ਆਪਾਂ ਅੱਜ ਦੇ ਬਲੌਗ ਦੀ ਇੱਥੇ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ।